ਸਾਡਾ ਪਹਿਲਾ ਉਪਰਾਲਾ ਸੀਗਾ ਦ ਸਿੱਖ ਡਾਇਰੈਕਟਰੀ, ਜਿਹੜਾ ਆਪਾਂ 2006 ਦੇ ਵਿੱਚ ਸ਼ੁਰੂ ਕੀਤੀ ਸੀਗੀ। ਤੁਸੀਂ ਇੱਕ ਲਿਸਟ ਕੱਢੋ ਫੋਰਬਸ ਵਾਂਗਰ, ਜਿੱਥੇ ਸਾਨੂੰ ਪਤਾ ਲੱਗੇ ਵੀ ਕੌਣ ਕੌਣ ਹੈਗਾ। ਪਹਿਲਾਂ ਉਹਨਾਂ ਨੇ ਕਿਹਾ ਸੀ ਤੁਸੀਂ ਅਮੀਰ ਦੀ ਲਿਸਟ ਕੱਢੋ। ਸੋ ਮੈਂ ਟੀਮ ਨਾਲ ਬੈਠਾ, 2 ਘੰਟੇ ਦੇ ਵਿੱਚ ਆਪਾਂ ਇੱਕ ਲਿਸਟ ਬਣਾ ਲਈ 100 ਜਿਹੜੇ ਸਭ ਤੋਂ ਅਮੀਰ ਸਿੱਖ ਆ। ਕੋਈ ਵੀ ਸ਼ਖਸੀਅਤ ਜਿਹੜੀ ਕੋਈ ਚੰਗਾ ਕੰਮ ਕਰਦਾ ਹੋਵੇ ਜਾਂ ਕੋਈ ਸਿੱਖੀ ਦੀ ਪ੍ਰਮੋਸ਼ਨ ਜਾਂ ਕੋਈ ਸਿੱਖੀ ਵਾਸਤੇ ਕੋਈ ਚੰਗਾ ਕੰਮ ਕਰਦਾ ਹੋਵੇ, ਜਿਹੜੇ ਕੋਈ ਪੋਜੀਸ਼ਨ ਦੇ ਵਿੱਚ ਕੋਈ ਪਾਵਰ ਐਂਡ ਇਨਫਲੂਐਂਸ, ਇਹ ਦੋ ਲਫ਼ਜ਼ ਸਭ ਤੋਂ ਜ਼ਰੂਰੀ ਚੀਜ਼ ਆ ਇਹ ਲਿਸਟ ਦੀ। ਇਹ ਕੋਈ ਪੈਸਿਆਂ ਦੀ ਗੱਲ ਨਹੀਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਪਹੁੰਚੇ ਅੱਜ ਇੱਥੇ ਰਾਮਗੜ੍ਹੀਆ ਭਵਨ ਚੰਡੀਗੜ੍ਹ ਵਿੱਚ, ਜਿੱਥੇ ਅੱਜ ਆਪਾਂ 2 ਫਰਵਰੀ ਨੂੰ 2026 14ਵੀਂ ਸਿੱਖ 100 ਪਾਵਰ ਲਿਸਟ ਦੀ ਰਿਲੀਜ਼ ਕਰ ਰਹੇ ਹਾਂ। ਤੇ ਤੁਹਾਨੂੰ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੀ ਆ ਬਈ ਹਰ ਸਾਲ ਆਪਾਂ 100 ਸ਼ਖਸੀਅਤਾਂ ਦਾ ਪਤਾ ਦਿੰਦੇ ਹਾਂ ਤੇ ਇਹ ਲਿਸਟ ਆਨਲਾਈਨ ਤਕਰੀਬਨ ਅੱਧੇ ਘੰਟੇ ਨੂੰ ਰਿਲੀਜ਼ ਹੋ ਜੂਗੀ। So the website <clears throat> is thesikh100.com. ਤੇ ਜੇ ਕਿਸੇ ਨੂੰ ਕੋਈ, if you have any questions or ਜੇ ਕਿਸੇ ਨੂੰ ਪਤਾ ਹੋਣਾ ਚਾਹੀਦਾ ਵੀ how we run the 100 selection process, ਜੋ ਵੀ ਕਿਸੇ ਨੇ ਕੋਈ ਪਤਾ ਲੈਣਾ ਹੋਵੇ, then ਆਪ ਹੁਣ ਸ਼ਾਮਲ ਆ, you can ask the questions.
ਇਹਦਾ ਕ੍ਰਾਈਟੇਰੀਆ ਕੀ ਰਹਿੰਦਾ ਜੀ?
ਦੇਖੋ, ਸਾਨੂੰ ਹਰ ਸਾਲ ਹਜ਼ਾਰਾਂ ਤੇ ਹਜ਼ਾਰ ਨੋਮੀਨੇਸ਼ਨ ਆਉਂਦੇ ਆ ਆਨਲਾਈਨ ਹੈ, ਤੇ ਜਦੋਂ ਨੋਮੀਨੇਸ਼ਨ ਆਉਂਦੇ ਆ, ਕਈ ਦਫਾ ਆਪ ਖੁਦ ਬੰਦੇ ਨੋਮੀਨੇਟ ਕਰਦੇ ਆ, ਨਹੀਂ ਤਾਂ ਕਈ ਦਫਾ ਕੋਈ ਫੈਨ ਹੁੰਦਾ, ਕਿਸੇ ਦੇ ਵਾਸਤੇ ਕੰਮ ਕਰਦੇ ਆ ਤੇ ਨੋਮੀਨੇਸ਼ਨ ਆ ਜਾਂਦੀ ਆ। 2 ਮਿੰਟ ਦੀ ਗੱਲ ਆ ਸਿਰਫ, ਤੁਸੀਂ ਜਾਣਾ ਔਨ thesikh100.com, ਉੱਥੇ ਨੋਮੀਨੇਟ ਨਾਓ ਲਿਖਿਆ ਹੋਇਆ, ਉਹ ਫੋਰਮ ਭਰ ਕੇ, ਕੋਈ ਸ਼ਖਸੀਅਤ ਦਾ ਪਤਾ ਭਰ ਕੇ, ਫਿਰ ਮੇਰੀ ਟੀਮ ਜਾ ਕੇ ਰਿਸਰਚ ਕਰਦੀ ਆ ਵੀ ਜੋ ਲਿਖਿਆ ਠੀਕ ਆ, ਸਹੀ ਆ। ਫਿਰ ਸਾਡੇ ਕੋਲ ਹਰ ਸਾਲ ਇੱਕ ਪੈਨਲ ਹੁੰਦਾ ਜਿਹੜੇ ਖੁਦ ਬੈਠ ਕੇ ਉਹ ਫਿਰ ਸੋਚਦੇ ਆ ਵੀ ਆਪਾਂ ਕਿਹਨੂੰ ਕਿਹਨੂੰ ਪੋਜੀਸ਼ਨ ਤੇ ਪਾਣੀ ਆ ਇਸ ਸਾਲ। ਸੋ ਜੇ ਕੋਈ ਅੱਜ ਨੋਮੀਨੇਸ਼ਨ ਪਾਉਂਦਾ, ਤਕਰੀਬਨ 2-3 ਸਾਲ ਲੱਗਦੇ ਆ ਨਾਮ ਆਉਣ ਲਈ, ਕਿਉਂਕਿ ਵੇਟਿੰਗ ਲਿਸਟ ਕਾਫੀ ਲੰਬੀ ਆ। ਸੋ ਹਰ ਸਾਲ 100 ਦੇ ਵਿੱਚੋਂ ਤੁਸੀਂ ਕਹਿ ਸਕਦੇ ਆ ਵੀ 10 15, 10 ਜਾਂ 15 ਬੰਦਾ ਨਵਾਂ ਆ ਜਾਂਦੇ ਆ ਹਰ ਸਾਲ, ਕਿਉਂਕਿ ਕਈ ਦਫਾ ਕੋਈ ਸ਼ਖਸੀਅਤ ਜੋਬ ਤੋਂ ਨਿਕਲ ਜਾਂਦਾ ਜਾਂ ਕੋਈ ਹੋਰ ਕੰਮ ਸ਼ੁਰੂ ਕਰ ਲੈਂਦੇ ਆ ਜਾਂ ਪੂਰੇ ਹੋ ਜਾਂਦੇ ਆ। ਸੋ ਫਿਰ ਜਗ੍ਹਾ ਬਣ ਜਾਂਦੀ ਆ, ਫਿਰ ਕਿਸੇ ਹੋਰ ਦਾ ਮੌਕਾ ਲੈਣ ਲਈ ਵੀ ਉਹਨਾਂ ਦਾ ਨਾਮ ਵੀ ਆਵੇ ਵਿੱਚ।
ਤੇ ਇਸ ਵਾਰੀ ਦਾ ਕੋਈ ਪ੍ਰਮੁੱਖ ਚਿਹਰੇ ਕੌਣ ਕੌਣ ਨਵੇਂ ਜਿਹੜੇ ਆਏ ਨੇ, ਉਹਨਾਂ ਦੇ ਨਾਮ ਦੱਸ ਦਿਓ।
ਸੋ ਦੇਖੋ, ਹੁਣ ਕਈ ਪੋਜੀਸ਼ਨ ਨਾ ਫਿਕਸਡ ਹੁੰਦੀਆਂ। ਹੁਣ ਜਦੋਂ ਆਪਾਂ ਲਿਸਟ ਸ਼ੁਰੂ ਕੀਤੀ ਸੀ 2012 ਵਿੱਚ, ਨੰਬਰ 1 ਤੇ ਸੀਗੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ, 2 ਨੰਬਰ ਤੇ ਸੀਗੇ ਮੋਂਟੇਕ ਸਿੰਘ ਆਹਲੂਵਾਲੀਆ, ਫਿਰ ਅਕਾਲ ਤਖਤ ਜਥੇਦਾਰ। ਤੇ ਉਹ ਲਿਸਟ ਬਹੁਤ ਚੱਲੀ, ਤਾਂ ਹੀ ਫਿਰ ਸਾਨੂੰ ਗਾਹਾਂ ਇਹ ਜ਼ਿਆਦਾ ਸ਼ਖਸੀਅਤਾਂ ਦਾ ਪਤਾ ਲੱਗ ਗਿਆ। 2013 ਤੋਂ ਲੈ ਕੇ ਅੱਜ ਤੱਕ ਨੰਬਰ 1 ਪੋਜੀਸ਼ਨ ਤੇ ਹੈਗੇ ਆ ਸੰਤ ਬਾਬਾ ਕੁਲਵੰਤ ਸਿੰਘ ਜੀ, ਜਥੇਦਾਰ ਨੰਦੇੜ, ਹਾਂਜੀ, ਹਜ਼ੂਰ ਸਾਹਿਬ ਵਾਲੇ। ਤੇ 2 ਨੰਬਰ ਵੀ ਹੁਣ ਮੈਨੂੰ ਲੱਗਦਾ ਫਿਕਸ ਹੀ ਆ, ਤੇ ਉਹ ਹੈਗੇ ਆ ਅਕਾਲ ਤਖਤ ਜਥੇਦਾਰ। ਹੁਣ ਇਹ ਵੀ ਨਿਊ ਐਂਟਰੀ ਹੈ ਆ ਇਸ ਸਾਲ, ਜਥੇਦਾਰ ਕੁਲਦੀਪ ਸਿੰਘ ਗੱਜ ਜੀ। ਤੇ 3 ਨੰਬਰ ਤੇ ਵੀ ਹੁਣ ਇਸ ਸਾਲ ਅਜੇਪਾਲ ਸਿੰਘ ਬੰਗਾ, ਵਰਲਡ ਬੈਂਕ ਦੇ CEO। ਤੇ ਚੌਥੀ ਪੋਜੀਸ਼ਨ ਤੇ ਇਹ ਵੀ ਫਿਕਸ ਹੀ ਹੁੰਦੀ ਆ, SGPC ਦੇ ਪ੍ਰਧਾਨ ਸਾਹਿਬ HS Dhami ਸਾਹਿਬ। ਤੇ ਪੰਜਵੀਂ ਪੋਜੀਸ਼ਨ ਤੇ ਹੈਗੇ ਆ, ਇਹ ਵੀ ਫਿਕਸਡ ਹੀ ਆ, CM of Punjab Bhagwant Mann. ਤੇ ਫਿਰ ਆ ਜਾਂਦੇ ਆ ਸੰਤ ਤੇ ਮਹਾਂਪੁਰਸ਼ ਜਥੇਬੰਦੀ, ਜਿਹਦੇ ਦੇ ਕੋਲ ਖਾਸ ਵਧੀਆ ਫੋਲੋਇੰਗ ਹੁੰਦੀਆਂ। ਤੇ ਉਹ ਤੋਂ ਬਾਅਦ ਜਿੰਨੇ ਵੀ ਮੰਤਰੀਆਂ ਹੁੰਦੀਆਂ, ਮੰਤਰੀ ਹੁੰਦੇ ਆ। ਸੋ ਇਸ ਸਾਲ ਵੈਸੇ ਦੇਖੋ, ਲਿਸਟ ਦੇ ਵਿੱਚ ਸਿਰਫ ਦੋ ਹੀ ਆ, ਇੱਕ ਤਾਂ ਹਰਦੀਪ ਸਿੰਘ ਪੁਰੀ ਤੇ ਦੂਜੇ ਹੈਗੇ ਆ ਮਨਿੰਦਰ ਸਿੱਧੂ ਕੈਨੇਡਾ ਵਾਲੇ। ਨਹੀਂ ਤਾਂ ਪਿਛਲੇ ਸਾਲ ਜੇ ਤੁਸੀਂ ਦੇਖੋਗੇ, ਤਕਰੀਬਨ 6 ਮੰਤਰੀ ਸੀਗੇ, ਹੈਂ। ਸੋ ਜਦੋਂ ਇਹੋ ਜਿਹਾ ਕੋਈ ਕੈਟਾਗਰੀਜ਼ ਦੇ ਵਿੱਚ ਘਾਟਾ ਆ ਜਾਂਦਾ ਨਾ, ਇਹ ਵੀ ਦੁੱਖ ਲੱਗਦਾ ਵੀ ਹੁਣ ਕਿਉਂ ਸਿਰਫ ਦੋ ਰਹਿ ਗਏ, ਜਦੋਂ ਪਿਛਲੇ ਸਾਲ 6 ਸੀਗੇ। ਪਰ ਦੂਜੇ ਪਾਸੇ ਤੁਸੀਂ ਦੇਖ ਲਓ, ਮੰਤਰੀਆਂ ਤੋਂ ਬਾਅਦ ਲਿਸਟ ਦੇ ਵਿੱਚ ਆਪਾਂ ਇਸ ਸਾਲ ਬੜੀ ਖੁਸ਼ੀ ਦੀ ਗੱਲ ਆ ਵੀ 10 ਬਿਲੀਅਨੇਅਰ ਲਿਸਟ ਦੇ ਵਿੱਚ ਆ, ਪਿਛਲੇ ਸਾਲ 9 ਸੀਗੇ। ਹੁਣ ਤੁਸੀਂ ਸਾਰੇ ਵੈਸੇ ਮੀਡੀਆ ਦੇ ਵਿੱਚ ਹੈਗੇ ਆ, ਤਾਂ ਤੁਸੀਂ ਦੇਖਿਆ ਹੋਣਾ ਪਿਛਲੇ 2 ਵੀਕਾਂ ਨੂੰ ਇੱਕ ਰੀਲ ਚੱਲਦੀ ਸੀ, ਸਭ ਤੋਂ ਪੰਜ ਅਮੀਰ ਸਿੱਖ। ਮੈਨੂੰ ਇੰਨੇ ਫੋਨ ਆਏ, ਇੰਨੇ ਮੈਸੇਜ ਆਏ ਵੀ ਭਾਜੀ ਇਹ ਗਲਤ ਪਤਾ ਦਿੰਦੇ ਆ। ਉਹ ਵੀ ਬਹੁਤ ਚੱਲੀ ਹੈ, ਤੇ ਫੋਟੋਆਂ ਗਲਤ, ਨਾਮ ਵੀ ਗਲਤ। ਸੋ ਇਸ ਸਾਲ ਇਹ ਸਿਰਫ ਆਪਾਂ ਲਿਸਟ ਨਹੀਂ ਕੱਢ ਰਹੇ, ਆਪਾਂ ਇੱਕ ਪੂਰੀ ਨਵੀਂ ਵੈਬਸਾਈਟ ਬਣਾਈ ਹੋਈ ਆ। ਸੋ ਤੁਸੀਂ ਹੁਣ ਉਹ ਦੇਖੋਗੇ, ਪਹਿਲੀ ਪੇਜ ਤੇ ਮੈਂ ਖਾਸ ਇਹ ਰੀਲ ਕਰਕੇ ਹੁਣ ਮੈਨੂੰ ਪਾਉਣਾ ਪਿਆ ਸਭ ਤੋਂ 10 ਜਿਹੜੇ ਅਮੀਰ ਸਿੱਖ ਆ ਦੁਨੀਆ ਦੇ। ਸੋ ਅੱਜ ਤੋਂ ਲੈ ਕੇ ਨਾ ਆਹ ਗਲਤੀ ਨਹੀਂ ਹੋਣੀ ਵੀ ਗਲਤ ਫੋਟੋਆਂ, ਗਲਤ ਪਤਾ ਹੈ। ਹੁਣ ਮੈਨੂੰ ਹਰ ਸਾਲ ਕੰਮ ਤਾਂ ਵਧਾਤਾ, ਪਰ ਦੇਖੋ ਹੁਣ ਹਰ ਸਾਲ ਉਹ ਵੀ ਹੁਣ ਛੋਟੀ ਜਿਹੀ ਲਿਸਟ ਹੈਗੀ ਆ ਅਮੀਰਾਂ ਸਿੱਖਾਂ ਦੀ 10, ਉਹ ਵੀ ਹੁਣ ਸਾਨੂੰ ਅਪਡੇਟ ਕਰਨੀ ਪੈਣੀ ਆ ਹਰ ਸਾਲ। ਸੋ ਮੈਂ ਕਹਿੰਦਾ ਜੇ ਮੈਂ ਇਹ ਵੀ ਬਹੁਤ ਵਾਰੀ ਕਿਹਾ ਹੋਇਆ ਵੀ ਜੇ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ ਨਾ, ਸਿਰਫ ਜੋ WhatsApp ਤੇ ਆਂਦਾ ਉਹ ਨਾ ਦੇਖਿਓ, ਥੋੜ੍ਹੀ ਜਿਹੀ ਰਿਸਰਚ ਕਰਕੇ, ਗੂਗਲ ਤਾਂ ਕਿਉਂ ਹੈਗਾ, ਤੁਸੀਂ ਰਿਸਰਚ ਕਰਕੇ ਤਾਂ ਫਿਰ ਤੁਸੀਂ ਫੋਰਵਰਡ ਕਰੋ, ਤਾਂ ਪੋਸਟ ਕਰੋ। ਸੋ ਹੁਣ ਤਾਂ ਕੋਈ ਬਹਾਨਾ ਹੈ ਨਹੀਂ, ਸਾਰਾ ਕੁਝ ਉੱਥੇ ਸਾਈਟ ਤੇ ਹੈਗਾ। ਤੇ ਸੋ ਬਿਲੀਅਨੇਅਰ ਤੋਂ ਬਾਅਦ ਲਿਸਟ ਦੇ ਵਿੱਚ ਫਿਰ ਆਪਾਂ ਮੀਡੀਆ ਦੇ ਜਿਹੜੇ ਹੈਗੇ ਆ ਵੱਡੇ ਵੱਡੇ, ਉਹਨਾਂ ਦਾ ਪਤਾ ਦਿੱਤਾ ਹੋਇਆ। ਸੋ ਇਹ ਤਕਰੀਬਨ 50 ਸ਼ਖਸੀਅਤਾਂ ਦਾ ਪਤਾ ਲਿਸਟ ਦੇ ਵਿੱਚ ਇਹ ਫੋਰਮੈਟ ਦੇ ਵਿੱਚ ਹੁੰਦਾ। ਸੋ ਯਾ।
ਨਵਦੀਪ ਜੀ, ਤੁਸੀਂ ਜ਼ਿਕਰ ਕੀਤਾ ਹੈਗਾ ਪੋਲੀਟੀਕਲ ਹਸਤੀਆਂ ਦਾ ਕੀਤਾ ਹੈਗਾ, ਧਾਰਮਿਕ ਹਸਤੀਆਂ ਦਾ ਜ਼ਿਕਰ ਕੀਤਾ ਹੈ, ਬਿਜ਼ਨਸ ਕੈਟਾਗਰੀ ਦਾ ਜ਼ਿਕਰ ਕੀਤਾ। ਕੀ ਇਸ ਲਿਸਟ ਦੇ ਵਿੱਚ ਕੁਝ ਇੱਕ ਖਿਡਾਰੀਆਂ ਦਾ ਜ਼ਿਕਰ ਵੀ ਹੈ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਨਾਮ ਰੌਸ਼ਨ ਕੀਤਾ ਹੈ ਦੇਸ਼ ਦਾ?
ਕੁਝ ਨਾਰਮਲ ਪੀਪਲਸ ਵੀ ਨੇ ਕਿ ਨਾਰਮਲ ਘਰਾਂ ਵਿੱਚੋਂ ਜਿਨ੍ਹਾਂ ਨੇ ਵਧੀਆ ਸਥਾਨ ਪ੍ਰਾਪਤ ਕੀਤਾ, ਜਾਂ ਸਾਰੇ ਪੋਲੀਟੀਸ਼ੀਅਨ ਜਾਂ ਰਿਲੀਜੀਅਸ ਬੰਦੇ ਨੇ?
ਨੋ ਨੋ ਨੋ, ਕੋਈ ਵੀ ਸ਼ਖਸੀਅਤ ਜਿਹੜੀ ਕੋਈ ਚੰਗਾ ਕੰਮ ਕਰਦਾ ਹੋਵੇ ਜਾਂ ਕੋਈ ਸਿੱਖੀ ਦੀ ਪ੍ਰਮੋਸ਼ਨ ਜਾਂ ਕੋਈ ਸਿੱਖੀ ਵਾਸਤੇ ਕੋਈ ਚੰਗਾ ਕੰਮ ਕਰਦਾ ਹੋਵੇ, ਜਿਹੜੇ ਕੋਈ ਪੋਜੀਸ਼ਨ ਦੇ ਵਿੱਚ ਕੋਈ ਪਾਵਰ ਐਂਡ ਇਨਫਲੂਐਂਸ, ਇਹ ਦੋ ਲਫ਼ਜ਼ ਸਭ ਤੋਂ ਜ਼ਰੂਰੀ ਚੀਜ਼ ਆ ਇਹ ਲਿਸਟ ਦੀ। ਇਹ ਕੋਈ ਪੈਸਿਆਂ ਦੀ ਗੱਲ ਨਹੀਂ ਵੀ ਕੋਈ ਅਮੀਰ ਆ ਵਗੈਰਾ, ਇਹ ਤਾਂ ਜਿਹੜਾ ਕੋਈ ਬੰਦਾ ਕੰਮ ਕਰਦਾ ਨਾ, ਉਹਦਾ ਆਪਾਂ ਹਾਈਲਾਈਟ ਕਰਨਾ। ਤੇ ਸਾਡਾ ਕੰਮ ਇਹ ਆ ਵੀ ਸਾਰੀ ਦੁਨੀਆ ਨੂੰ ਦੱਸਣ ਲਈ ਵੀ ਸਿੱਖ ਕੌਮ ਦੇ ਵਿੱਚ ਅੱਜ 28 ਮਿਲੀਅਨ ਸਿੱਖ ਆ ਦੁਨੀਆ ਪਰ। ਪਰ ਇਹ ਜਿਹੜੀ 100 ਲਿਸਟ ਆ ਨਾ, ਇਹ ਟੌਪ ਆ 100 ਜਿਹੜੇ ਸਿੱਖ ਕੌਮ ਦੇ ਵਿੱਚ ਹੈਗੇ ਆ ਇਸ ਵੇਲੇ। ਤੇ ਹੁਣ ਤੁਸੀਂ ਦੇਖ ਲਓ, ਕਈ ਮੇਨ ਸਟਰੀਮ, ਕਈ ਗੋਰਿਆਂ ਦੇ ਸੰਸਥਾ ਵੀ ਇਹ ਲਿਸਟ ਦੇਖ ਕੇ ਤਾਹਾਂ ਗਾਹਾਂ ਚੱਲਦੇ ਆ, ਪ੍ਰੋਗਰਾਮ ਬਣਾਉਂਦੇ ਆ ਵੀ ਹਾਂ, ਆਪਾਂ ਸਿੱਖ ਕੌਮ ਦੇ ਸਭ ਤੋਂ ਵਧੀਆ ਬੰਦਿਆਂ ਨਾਲ ਕਿੱਦਾਂ ਕੰਮ ਕਰ ਸਕਦੇ ਆ, ਕਿੱਦਾਂ ਪ੍ਰੋਗਰਾਮ ਬਣਾ ਸਕਦੇ ਆ, ਕਿੱਦਾਂ ਹੋਰ ਵਧਾ ਸਕਦੇ ਆ। ਸੋ ਆਹ ਲਿਸਟ ਉਹ ਖੁਦ ਦੇਖਦੇ ਆ। ਮੈਂ ਤਾਂ ਦੇਖੋ ਕੰਮ ਕਰਦਾ ਕਈ ਪ੍ਰਧਾਨ ਮੰਤਰੀਆਂ ਨਾਲ, ਉਹ ਵੀ ਕਹਿੰਦੇ ਆ ਵੀ ਆਹ ਲਿਸਟ ਦੇਖ ਕੇ ਤਾਂ ਹੀ ਸਾਨੂੰ ਪਤਾ ਲੱਗਦਾ ਵੀ ਕਈ ਸ਼ਖਸੀਅਤਾਂ ਵੀ ਆਪਾਂ ਕੀ ਕਰ ਸਕਦੇ ਆ ਬੰਦਿਆਂ ਨਾਲ।
ਇਹਦੇ ਵਿੱਚ ਸਿੱਖ ਹੀ ਯਾਨੀ ਆ ਸਕਦੇ ਆ ਕਿ ਹੋਰ ਵੀ ਆ ਸਕਦਾ ਬੰਦਾ?
ਨਾਮ ਹੈਗਾ TheSikh100। ਸੋ ਵੈਸੇ ਲਿਸਟ ਦੇ ਵਿੱਚ
ਜ਼ਰੂਰੀ ਤਾਂ ਨਹੀਂ ਕਟਿੰਗ ਵਾਲਾ ਵੀ ਆ ਸਕਦਾ ਜਿਹਦੇ ਪਿੱਛੇ ਸਿੰਘ ਲੱਗਦਾ, ਕਿ ਸਿਰਫ ਸਰਦਾਰ ਟਰਬਨ ਵਾਲੇ ਹੀ ਆ ਸਕਦੇ?
ਜਿਹੜਾ ਵੀ ਕੋਈ ਸ਼ਖਸੀਅਤ ਆਪਣੇ ਆਪ ਨੂੰ ਸਿੱਖ ਸਮਝਦਾ ਆ, ਆਪਾਂ ਉਹਦਾ ਪਤਾ ਦੇ ਦਿੰਦੇ ਆ, ਭਾਵੇਂ ਸਹਿਜਧਾਰੀ ਹੋਵੇ, ਭਾਵੇਂ ਅੰਮ੍ਰਿਤਧਾਰੀ ਹੋਵੇ।
ਤੁਸੀਂ ਸਪੋਰਟਸਮੈਨ ਦਾ ਨਹੀਂ ਜ਼ਿਕਰ ਕੀਤਾ ਕਿ ਕਿਹੜੇ ਕਿਹੜੇ ਨਾਮ ਹੈਗੇ ਨੇ ਵਿੱਚ, ਪਹਿਲਾਂ ਕਦੇ ਲਏ ਜਾਂ ਇਸ ਵਾਰ ਲਏ?
ਇੱਕ ਦੋ ਵਾਰੀ ਹਾਂਜੀ, ਸਪੋਰਟਸ ਵਾਲੀ ਦੇ ਨਾਮ ਆਇਆ ਹੋਇਆ, ਤੇ ਇਸ ਵਾਲੀ ਮੈਨੂੰ ਲੱਗਦਾ ਇਸ ਲਿਸਟ ਦੇ ਵਿੱਚ ਕੋਈ ਸਪੋਰਟਸ ਵਾਲਾ ਨਹੀਂ ਹੈਗਾ, ਪਰ ਸਾਡੇ ਕੋਲ artist, celebrities, social media influencers, ਜਰਨਲਿਸਟ, ਇਹੋ ਜਿਹੀਆਂ ਸ਼ਖਸੀਅਤਾਂ ਆਪਾਂ ਪਾਈਆਂ ਹੋਈਆਂ ਪਹਿਲੀ ਵਾਰੀ। ਹਾਂਜੀ।
Why did you feel that Sikhs need special recognition per se, ਕਿ ਸਾਨੂੰ ਇੱਕ ਐਸੇ ਅਵਾਰਡ ਦੀ ਜਾਂ ਉਹਨਾਂ ਨੂੰ ਸਪੈਸ਼ਲੀ ਰੈਕਗਨਾਈਜ਼ ਕਰਨ ਦੀ ਸਪੈਸ਼ਲੀ ਖਾਸ ਤਰੀਕੇ ਨਾਲ ਲੋੜ ਮਹਿਸੂਸ ਹੋ ਰਹੀ ਹੈ? Was there some other reason? Was there some triggering factor ਜਿਹਦੇ ਤੁਹਾਨੂੰ ਲੱਗਿਆ ਕਿ ਹੁਣ ਪ੍ਰੋਬੇਬਲੀ ਇਹ ਬੈਕ ਟਰੈਕ ਤੇ ਨਾ ਚੱਲ ਜਾਣ ਜਾਂ ਲੋਕੀ ਇਹਨਾਂ ਨੂੰ ਹੁਣ ਰਿਨਾਊਂਡ ਤਰੀਕੇ ਨਾਲ ਰੈਕਗਨਾਈਜ਼ ਨਹੀਂ ਕਰ ਪਾ ਰਹੇ?
ਬਿਲਕੁਲ। ਸੋ ਦੇਖੋ, ਆਪਾਂ ਸਾਡੀ 20ਵੀਂ ਐਨੀਵਰਸਰੀ ਹੋ ਰਹੀ ਆ ਵਿਸਾਖੀ ਨੂੰ ਹੈ। ਸਾਡਾ ਪਹਿਲਾ ਉਪਰਾਲਾ ਸੀਗਾ ਦ ਸਿੱਖ ਡਾਇਰੈਕਟਰੀ, ਜਿਹੜਾ ਆਪਾਂ 2006 ਦੇ ਵਿੱਚ ਸ਼ੁਰੂ ਕੀਤੀ ਸੀਗੀ। ਉਹਨੂੰ ਕਹੀ ਜਾਂਦਾ ਯੈਲੋ ਪੇਜਿਸ ਸਿੱਖ ਕੌਮ ਦਾ ਹੈ। ਸੋ ਜਦੋਂ ਆਪਾਂ ਉਹ ਸ਼ੁਰੂ ਕੀਤੀ, ਫਿਰ ਬੰਦੇ ਕਹਿੰਦੇ ਵੀ ਹੁਣ ਤੁਸੀਂ ਜਿਹੜੀਆਂ ਸ਼ਖਸੀਅਤਾਂ ਹੈਗੀਆਂ ਖਾਸ, ਉਹਨਾਂ ਨੂੰ ਇਕੱਠੇ ਕਰੋ। ਸੋ 2010 ਦੇ ਵਿੱਚ ਆਪਾਂ ਪਹਿਲਾਂ ਸਿੱਖ ਅਵਾਰਡ ਸੈਰੇਮਨੀ ਕੀਤੀ ਸੀਗੀ, ਜਿਹੜੀ ਹੁਣ ਹਰ ਸਾਲ ਅਕਤੂਬਰ ਨਵੰਬਰ ਵਿੱਚ ਅਲੱਗ-ਅਲੱਗ ਕੰਟਰੀਆਂ ਵਿੱਚ ਆਪਾਂ 13 ਅਵਾਰਡ ਦਿੰਦੇ ਆ ਸ਼ਖਸੀਅਤਾਂ ਨੂੰ, 12 ਸਿੱਖਾਂ ਨੂੰ ਤੇ ਇੱਕ ਦੂਜੇ ਕੌਮ ਦੇ ਬੰਦੇ ਨੂੰ ਜਿਹੜੇ ਸਾਡੇ ਵਾਸਤੇ ਵੱਡਾ ਕੰਮ ਕੀਤਾ ਹੋਵੇ। ਹੁਣ ਜਿਹੜੇ ਵੀ ਆਪਾਂ ਉਪਰਾਲੇ ਸ਼ੁਰੂ ਕਰਦੇ ਆ, ਆਪਾਂ ਜਿਹੜੇ ਬਿਜ਼ਨਸ ਲੀਡਰ ਆ ਨਾ, ਉਹਨਾਂ ਨੂੰ ਪੁੱਛ ਕੇ ਵੀ ਤੁਸੀਂ ਦੱਸੋ ਵੀ ਇਹਦੀ ਲੋੜ ਆ, ਤੁਸੀਂ ਸਪੋਰਟ ਕਰੋਗੇ, ਆਪਾਂ ਸ਼ੁਰੂ ਕਰੀਏ। ਸੋ ਮੈਨੂੰ ਅਵਾਰਡ ਜਦੋਂ ਆਪਾਂ ਸਿੱਖ ਅਵਾਰਡ ਕਰਦੇ ਸੀ ਨਾ, ਹੁਣ ਸਾਰਿਆਂ ਨੂੰ ਪਤਾ ਹੀ ਆ ਬਈ ਇੱਕ ਦੁਨੀਆ ਤੋਂ ਸਭ ਤੋਂ ਵੱਡੀ ਸੰਸਥਾ ਹੈਗੀ ਆ ਫੋਰਬਸ, ਫੋਰਬਸ ਇੰਡੀਆ, ਫੋਰਬਸ ਅਮਰੀਕਾ, ਫੋਰਬਸ ਯੂਰਪ। ਉਹਨਾਂ ਦਾ ਕੰਮ ਕੀ ਆ? ਹਰ ਸਾਲ ਤਕਰੀਬਨ 20-30 ਲਿਸਟ ਕਰਦੇ ਆ, 100 ਬਿਲੀਅਨਰ, 100 ਮਿਲੀਅਨਰ, 100 ਬਿਜ਼ਨਸ ਵੂਮਨ, 100 ਬਿਜ਼ਨਸਮੈਨ। ਸੋ ਮੈਨੂੰ ਫੋਨ ਆਏ, ਬੰਦੇ ਮੈਨੂੰ ਕਿਹਾ ਵੀ ਹੁਣ ਤਾਂ ਤੁਸੀਂ ਕਾਫੀ ਬੰਦੇ ਜਾਣਦੇ ਸਿੱਖ ਕੌਮ ਨੂੰ ਦੁਨੀਆ ਭਰ, ਤੁਸੀਂ ਇੱਕ ਲਿਸਟ ਕੱਢੋ ਫੋਰਬਸ ਵਾਂਗਰ, ਜਿੱਥੇ ਸਾਨੂੰ ਪਤਾ ਲੱਗੇ ਵੀ ਕੌਣ ਕੌਣ ਹੈਗਾ। ਪਹਿਲਾਂ ਉਹਨਾਂ ਨੇ ਕਿਹਾ ਸੀ ਤੁਸੀਂ ਅਮੀਰ ਦੀ ਲਿਸਟ ਕੱਢੋ। ਸੋ ਮੈਂ ਟੀਮ ਨਾਲ ਬੈਠਾ, 2 ਘੰਟੇ ਦੇ ਵਿੱਚ ਆਪਾਂ ਇੱਕ ਲਿਸਟ ਬਣਾ ਲਈ 100 ਜਿਹੜੇ ਸਭ ਤੋਂ ਅਮੀਰ ਸਿੱਖ ਆ। ਸੋ ਮੈਂ ਸੋਚਿਆ ਇਹ ਤਾਂ ਇਹਦਾ ਕੋਈ ਫਾਇਦਾ ਨਹੀਂ, ਆਪਾਂ ਪਾਵਰ ਤੇ ਇਨਫਲੂਐਂਸ ਦੀ ਕਰਦੇ ਲਿਸਟ ਬਣਾਉਣਾ। ਸੋ ਉਹ what led me to lead to produce the Sikh 100 list. So 2012 ਤੱਕ, ਅੱਜ ਤੱਕ, ਜਿੱਦਾਂ ਮੈਂ ਕਿਹਾ ਨਾ, ਬੰਦੇ ਤਾਂ ਤਰਸਦੇ ਆ ਵੀ ਸਾਡਾ ਨਾਮ ਕਦੋਂ ਆਵੇ ਤੇ ਕਿੱਦਾਂ ਆ ਸਕਦਾ। ਤੇ ਦੇਖੋ, ਇੱਕ ਹੋਰ ਸਭ ਤੋਂ ਵੱਡੀ ਚੀਜ਼ ਕਹਿਣਾ ਚਾਹੁੰਦਾ ਵੀ ਅੱਜ ਤੱਕ ਆਪਾਂ ਕਿਸੇ ਕੋਲੋਂ ਇੱਕ ਰੁਪਈ ਨਹੀਂ ਲਿੱਤੀ ਵੀ ਤੁਹਾਡਾ ਨਾਮ ਆਣਾ, ਤੁਸੀਂ ਆਹ ਦਿਓ, ਉਹ ਦਿਓ, ਤਾਂ ਹੀ ਆਪਾਂ ਤੁਹਾਨੂੰ ਸ਼ਾਮਲ ਹੋਗਾ। ਇਹ ਜਿੱਦਾਂ ਮੇਰੀ ਸੇਇੰਗ ਹੁਣ ਵੀ ਸਾਰਿਆਂ ਨੂੰ ਪਤਾ ਹੀ ਆ, ਜਿਹਨੂੰ ਵੀ ਆਪਾਂ ਹਾਈਲਾਈਟ ਕਰਦੇ ਆ, we highlight on the merit, not credit. ਹੈਂ।
ਸਰ, ਜਿਵੇਂ ਸਪੋਰਟਸ ਵਿੱਚ, ਕ੍ਰਿਕਟਰ ਦੇ ਵਿੱਚ ਵੀ ਕਈ ਸਿੱਖ ਮੁੰਡੇ ਆਪਣੇ ਜਿੱਤੇ ਨੇ ਵਧੀਆ ਲੈਵਲ ਤੇ, ਤਾਂ ਉਹਨਾਂ ਦਾ ਵੀ ਕਿਸੇ ਦਾ ਨਾਮ ਆ ਸਕਦਾ ਵਿੱਚ?
ਬਿਲਕੁਲ। ਹੁਣ ਦੇਖੋ, The Sikh 100, ਇਹਦੇ ਵਿੱਚ ਸਾਡੇ ਦੋ ਲਿਸਟਾਂ ਆ ਹੈਂ। ਇਹ ਜਿਹੜੀ ਮੇਨ ਆਪਾਂ ਹੁਣ ਅੱਜ ਰਿਲੀਜ਼ ਕਰਨ ਲੱਗੇ ਆ, ਆਪਾਂ ਉਹਦੀ ਗੱਲ ਕਰਦੇ ਆ। ਇੱਕ ਦੋ ਵੀਕਾਂ ਨੂੰ ਆਪਾਂ ਜਿਹੜੀ ਸਾਡੀ ਦੂਜੀ ਲਿਸਟ ਹੈਗੀ ਆ, The Sikh 100 Under 30, ਜਿੱਥੇ ਆਪਾਂ 100 ਸ਼ਖਸੀਅਤਾਂ ਜਿਹੜੇ 30 ਸਾਲ ਤੋਂ ਨੀਚੇ ਆ, ਉਹਨਾਂ ਦਾ ਪਤਾ ਦਿੰਦੇ ਆ। ਉਹ ਵੀ ਦੇਖੋ, 2020 ਵਿੱਚ ਆਪਾਂ ਉਹ ਪਹਿਲਾਂ ਸ਼ੁਰੂ ਕੀਤੀ ਸੀ। ਕਿਉਂ? ਕਿਉਂਕਿ ਬਹੁਤ ਨੋਮੀਨੇਸ਼ਨ ਆਉਂਦੇ ਸੀ ਛੋਟਿਆਂ ਬੱਚਿਆਂ ਦੀ, ਸਪੋਰਟਸ, ਮਿਊਜ਼ੀਸ਼ੀਅਨ ਦੀ ਤੇ Social Media ਜਿਹੜੇ ਚਲਾਉਂਦੇ ਆ, ਤੇ ਤਾਂ ਆਪਾਂ ਫਿਰ ਉਹ ਸ਼ੁਰੂ ਕੀਤੀ। ਉਹ ਵੀ ਬਹੁਤ ਚੱਲਦੀ ਆ ਆਨਲਾਈਨ। ਤੇ ਇਸ ਸਾਲ ਮੈਨੂੰ ਲੱਗਦਾ ਸਭ ਤੋਂ ਛੋਟੇ ਉਹਦੇ ਲਿਸਟ ਦੇ ਵਿੱਚ ਮੈਨੂੰ ਲੱਗਦਾ 8 ਸਾਲ ਦਾ ਮੁੰਡਾ ਹੈਗਾ। ਸੋ ਉਹਦਾ ਆਪਾਂ ਪਤਾ ਦੇਣਾ ਤੇ ਉਹ ਵੀ ਲਿਸਟ ਬਹੁਤ ਚੱਲਦੀ ਆ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਸਿਰਫ ਨਹੀਂ ਜਿਹੜੇ ਬੰਦੇ ਕੰਮ ਕਰਦੇ ਆ 30 ਸਾਲ ਤੋਂ ਉੱਪਰ, ਜਿਹੜੇ ਨਵੀਂ ਪੀੜ੍ਹੀ ਆ, ਦਾ ਨੈਕਸਟ ਜਨਰੇਸ਼ਨ, ਉਹਨੂੰ ਵੀ ਆਪਾਂ ਮੋਟੀਵੇਟ ਕਰੀਏ, ਉਹਨੂੰ ਆਪਾਂ ਸਿਖਾਉਣ ਹੈ ਵੀ ਇਹੋ ਜਿਹੇ ਸ਼ਖਸੀਅਤਾਂ ਹੈਗੀਆਂ ਦੁਨੀਆ ਵਿੱਚ।
ਸਰ, ਇਸ ਪਲੇਟਫਾਰਮ ਦੇ ਨਾਲ ਕਿੰਨੀ ਕੁ ਸਿੱਖ ਪਾਪੂਲੇਸ਼ਨ ਜਿਹੜੀ ਹੈਗੀ ਅਵੇਅਰ ਹੈਗੀ ਹੈ ਕਿ ਇਸ ਪਲੇਟਫਾਰਮ ਦਾ ਪਤਾ ਹੋਵੇ?
ਮੈਂ ਤਾਂ ਕਹਿ ਸਕਦਾ ਵੀ ਦੇਖੋ, ਸ਼ਖਸੀਅਤਾਂ ਸ਼ਾਮਲ ਆ ਪੂਰੀ ਦੁਨੀਆ ਤੋਂ ਹੈ। ਕਿਹੜੀ ਜਗ੍ਹਾ ਹੈਗੀ ਜਿੱਥੇ ਸਿੱਖ ਨਹੀਂ ਹੈਗੇ ਹੈਂ? ਸੋ ਜਦੋਂ ਵੀ ਕੋਈ ਲਿਸਟ ਨਿਕਲਦੀ ਆ ਤੇ ਸ਼ਖਸੀਅਤਾਂ ਦਾ ਪਤਾ ਆ ਜਾਂਦਾ, ਉਹਨੇ ਆਪਣੇ ਆਪ ਆਪਣੀ ਕੰਟਰੀ, ਆਪਣਾ ਟਾਊਨ ਦੇ ਵਿੱਚ ਪ੍ਰਮੋਟ ਕਰਨਾ। ਸੋ ਮੇਰੀ ਸੋਚ ਇਹ ਆ ਵੀ ਘੱਟ ਹੀ ਆ ਸਿੱਖ ਜਿਹੜੇ ਨਹੀਂ ਜਾਣਦੇ ਸਿੱਖ 100 ਨੂੰ।
ਤੁਸੀਂ ਕਿਹਾ that ਤੁਸੀਂ ਅਮੀਰ ਨਾ ਵੇਖ ਕੇ ਪਾਵਰ ਤੇ ਇਨਫਲੂਐਂਸ ਵੇਖਣਾ ਚਾਹੁੰਦੇ ਸੀਗੇ, ਬਟ ਜਿਹੜੇ ਸਟੇਟ ਵਿੱਚ ਅਸੀਂ ਰਹਿੰਦੇ ਹਾਂ, ਅਨਫੋਰਚੂਨੇਟਲੀ ਜਿੱਥੇ ਪਾਵਰ ਡਾਇਨਾਮਿਕਸ ਵੀ ਅਮੀਰੀ ਨਾਲ ਹੀ ਕੇਟਰ ਕੀਤੀ ਜਾਂਦੀ ਹੈ ਜਾਂ ਕੈਲਕੂਲੇਟ ਕੀਤੀ ਜਾਂਦੀ ਹੈ, ਤੁਸੀਂ ਇਹਨਾਂ ਦੋਨਾਂ ਨੂੰ ਅੱਡ ਰੱਖ ਕੇ ਕਿਵੇਂ ਵੇਖਦੇ ਹੋ ਤੇ ਆਪਦੀ ਸਿੱਖ 100 ਵਾਸਤੇ ਕਿਵੇਂ ਉਹਨੂੰ ਡਿਫਰੈਂਸ਼ੀਏਟ ਕਰਦੇ ਹੋ, ਸੈਗਰੀਗੇਟ ਕਰਦੇ ਹੋ?
ਸੋ ਅਮੀਰ ਦੀ ਗੱਲ ਵੀ ਨਹੀਂ ਹੁੰਦੀ ਨਾ, that we don't take that into account. ਆਪਾਂ ਸਿਰਫ ਦੇਖਦੇ ਹਾਂ ਬੰਦੇ ਦੀ ਪੋਜੀਸ਼ਨ ਵੀ ਉਹਦੀ ਪਾਵਰ ਕੀ ਹੈ, ਇਨਫਲੂਐਂਸ ਕੀ ਹੈ, ਬੰਦਾ ਕਰ ਕੀ ਸਕਦਾ ਉਹ ਜੌਬ ਦੇ ਵਿੱਚ। ਉਹ ਸਭ ਤੋਂ ਜ਼ਰੂਰੀ ਚੀਜ਼ ਆ। ਹੁਣ ਕੱਲ੍ਹ ਨੂੰ ਤੁਸੀਂ ਸੀਐਮ ਬਣ ਸਕਦੇ ਆ ਪੰਜਾਬ ਦੇ, ਫਿਰ ਤੁਹਾਡਾ ਨਾਮ 4 ਨੰਬਰ ਤੇ ਆ ਜਾਊਗਾ। ਸੋ ਹਰ ਇੱਕ ਦਾ ਮੌਕਾ ਮਿਲਦਾ। ਗੋਰਿਆਂ ਦੇ ਵੀ ਇੱਕ ਸੇਇੰਗ ਆ, ਹਰ ਇੱਕ ਇਨਸਾਨ ਦੁਨੀਆ ਵਿੱਚ has 15 minutes of fame ਹੈ। 15 ਮਿੰਟ ਸਹੀ ਨਹੀਂ, 15 ਮਿੰਟ ਹੋਵੇ, ਸਾਲ, 2 ਸਾਲ, 6 ਮਹੀਨੇ, but everybody has a chance to be famous.
Navdeep ji, ਤੁਸੀਂ ਕਿਹਾ ਕਿ 13 ਜਿਹੜੇ ਅਵਾਰਡ ਦਿੱਤੇ ਜਾਂਦੇ ਨੇ, ਸਿੱਖ ਅਵਾਰਡ ਦਿੱਤੇ ਜਾਂਦੇ ਨੇ, ਇਹ ਜਿਹੜਾ 13 ਦਾ ਅੰਕੜਾ ਹੈਗਾ, ਇਹ 13 ਹੀ ਕਿਉਂ? ਕੀ ਇਹ 13 13 ਬਾਬੇ ਨਾਨਕ ਦੇ ਹਿਸਾਬ ਦੇ ਅਕੋਰਡਿੰਗਲੀ ਲਿਆ ਗਿਆ ਜਾਂ ਇਹਦੇ ਪਿੱਛੇ ਦਾ ਰੀਜ਼ਨ ਕੁਝ ਹੋਰ ਹੈ?
ਬਿਲਕੁਲ ਤੁਸੀਂ
ਇੱਥੇ 100 ਆ, ਉਧਰ 13 ਹੈ।
ਇਹ ਹੁਣ ਗੱਲ ਅਲੱਗ ਆ ਜਿਹੜੇ ਅਵਾਰਡਸ ਦੀ ਆ ਨਾ, ਸੋ ਆਪਾਂ ਜ਼ਿਆਦਾ ਕੰਫਿਊਜ਼ ਨਾ ਕਰੀਏ ਬੰਦਿਆਂ ਨੂੰ। ਐਸੇ ਅੱਜ ਵੀ ਇੱਕ ਦੋ ਬੰਦੇ ਨੇ ਕਿਹਾ ਵੀ ਤੁਸੀਂ 100 ਬੰਦੇ ਨੂੰ ਅਵਾਰਡ ਦੇ ਰਹੇ ਹੋ। ਮੈਂ ਕਿਹਾ ਇਹ ਤਾਂ ਨਹੀਂ ਹੋ ਸਕਦਾ ਤੇ ਸਾਰਾ ਦਿਨ ਲੱਗ ਜਾਣਾ। ਸੋ ਦ ਸਿੱਖ ਅਵਾਰਡਸ ਉਹ ਸੈਪਰੇਟ ਸੰਸਥਾ, Sikh100 ਅਲੱਗ ਆ, ਹਾਂਜੀ। ਪਰ 13 ਜਦੋਂ ਤੁਸੀਂ ਕਿਹਾ ਸਾਡੇ ਕੌਮ ਦੇ ਨਾਲ, ਉਹ ਵੀ ਦੇਖੋ ਤਾਂ ਹੀ ਆਪਾਂ 13 ਅਵਾਰਡ ਦਿੰਦੇ ਹਾਂ। ਆਪਾਂ ਤਾਂ 15 20 ਵੀ ਦੇ ਸਕਦੇ ਹਾਂ, ਪਰ ਆਪਾਂ 13 ਫਿਕਸ ਕੀਤੇ ਆ ਵੀ ਤੈਨੂੰ ਪਤਾ ਵੀ 13 ਸਾਡੇ ਨਾਲ ਕਾਫੀ ਪਿਆਰ ਆ ਤੇ ਸਿੱਖ ਕੌਮ ਦੇ ਨਾਲ ਰਿਲੇਟਡ ਆ, ਹਾਂਜੀ। ਤੇ ਇੱਕ ਹੋਰ ਗੱਲ ਜਾਣ ਤੋਂ ਪਹਿਲਾਂ, ਜੇ ਕੋਈ ਬੰਦਾ ਜਾਂ ਇਨਸਾਨ ਜਿਹੜਾ ਹੁਣ ਦੇਖਦਾ ਤੇ ਪਹਿਲੀ ਵਾਰੀ ਸ਼ਾਇਦ ਦੇਖਦੇ ਹੋਣ, ਜੇ ਤੁਹਾਨੂੰ ਲੱਗਦਾ ਵੀ ਆਪਾਂ ਕੋਈ ਸ਼ਖਸੀਅਤ ਦਾ ਪਤਾ ਮਿਸ ਕਰ ਗਏ ਜਾਂ ਆਪਾਂ ਨਹੀਂ ਪਾਇਆ, ਫਿਰ ਜਿਹੜਾ ਮੈਂ ਕਿਹਾ 2 ਮਿੰਟ ਦਾ ਕੰਮ ਆ, ਨੋਮੀਨੇਸ਼ਨ ਪਾਓ, ਸਾਡੀ ਮਦਦ ਕਰੋ, ਸਾਨੂੰ ਵੀ, ਆਪਾਂ ਵੀ ਸਿੱਖਦੇ ਹਾਂ ਵੀ ਹਾਂ, ਬੰਦੇ ਪੁੱਛਦੇ ਆ ਵੀ ਤੁਸੀਂ ਹੁਣ 20 ਸਾਲ ਲੱਗੇ ਤੇ ਹਰ ਰੋਜ਼ ਤੁਸੀਂ ਕੋਈ ਨਾ ਕੋਈ ਨਵੀਂ ਸ਼ਖਸੀਅਤ ਮਿਲਦੀ ਆ। ਤੇ ਇਹ ਵੀ ਕੌਮ ਦੀ ਬਿਊਟੀ ਆ ਵੀ ਇੰਨੇ ਸਾਡਾ ਕੋਈ ਘਾਟਾ ਨਹੀਂ ਹੈਗਾ ਬੰਦਿਆਂ ਨੂੰ ਸਨਮਾਨ ਕਰਨਾ ਜੇ ਬੰਦੇ ਦਾ ਹਾਈਲਾਈਟ ਕਰਨਾ, ਪਰ ਕੌਮ ਦੀ ਡਿਊਟੀ ਆ ਵੀ ਸਾਨੂੰ ਦੱਸੇ। ਕਈ ਦਫਾ ਸਾਨੂੰ ਵੀ ਭੁਲੇਖਾ, you know, ਭੁੱਲ ਜਾਂਦਾ ਬੰਦਾ ਜਾਂ ਨਹੀਂ ਪਤਾ। ਸੋ ਕੌਮ ਦੇ ਹੈਲਪ ਦੇ ਨਾਲ, ਸਪੋਰਟ ਦੇ ਨਾਲ ਤਾਂ ਹੀ ਇਹੋ ਜਿਹੀਆਂ ਸੰਸਥਾ ਚਲਾ ਸਕਦੇ ਹਾਂ ਆਪਾਂ। ਸੋ ਵਨਸ ਅਗੇਨ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਪਹੁੰਚਣ ਦਾ।